ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਸਾਖੀ ਸੀਲਾ ਪਰਬਤ ਕੀ ਚੱਲੀ। ਤਾਂ ਉੱਥੋਂ ਅੰਤਰ ਧਿਆਨ ਹੋਏ। ਤਾਂ ਗੁਰੂ ਜੀ ਅਸੀਂ ਫੇਰ ਸੀਲਾ ਪਰਬਤ ਪਰ ਜਾਏ ਖੜੇ ਹੋਏ। ਤਾਂ ਮਰਦਾਨੇ ਪੁੱਛਿਆ, ਜੀ ਅਸੀਂ ਕਿਤਨੇ ਯੋਜਨ ਆਏ ਹਾਂ? ਤਾਂ ਗੁਰੂ ਨਾਨਕ ਜੀ ਕਿਹਾ, ਸੁਣ ਮਰਦਾਨਾ, ਅਸੀਂ 11 ਲੱਖ ਯੋਜਨ ਆਏ ਹਾਂ। ਸਭੋ 13 ਲੱਖ ਯੋਜਨ ਆਏ ਹਾਂ। ਤਾਂ ਮਰਦਾਨੇ ਪੁੱਛਿਆ, ਗੁਰੂ ਜੀ, ਦੀਨਾ ਪਰਬਤ ਧਰੂ ਪਾਸੋਂ ਕਿਤਨਾ ਉੱਚਾ ਹੈ? ਤਾਂ ਫੇਰ ਗੁਰੂ ਜੀ ਕਿਹਾ, ਮਰਦਾਨਾ, 25,000 ਯੋਜਨ ਉੱਚਾ ਹੈ। ਤਾਂ ਫੇਰ ਪੁੱਛਿਆ, ਜੀ ਅਖੰਡ ਪਰਬਤ ਧਰੂ ਕੋਲੋਂ ਕਿਤਨਾ ਉੱਚਾ ਹੈ? ਤਾਂ ਗੁਰੂ ਜੀ ਆਖਿਆ, 50,000 ਯੋਜਨ ਉੱਚਾ ਹੈ। ਤਾਂ ਫਿਰ ਮੈਂ ਆਖਿਆ, ਜੀ ਜਿੱਥੇ ਨਿਰੰਕਾਰ ਜੋਤੀ ਸਰੂਪ ਬੈਠਾ ਹੈ, ਉਹ ਕਿਤਨਾ ਉੱਚਾ ਹੈ? ਤਾਂ ਗੁਰੂ ਜੀ ਕਿਹਾ, ਬਾਲਾ, 1 ਲੱਖ ਯੋਜਨ ਉੱਚਾ ਹੈ। ਤਾਂ ਫੇਰ ਪੁੱਛਿਆ, ਗੁਰੂ ਜੀ, ਉਸ ਪਰਬਤ ਕਾ ਨਾਮ ਕਿਆ ਹੈ ਜਿੱਥੇ ਨਿਰੰਕਾਰ ਜੋਤੀ ਸਰੂਪ ਬੈਠਾ ਹੈ? ਤਾਂ ਗੁਰੂ ਜੀ ਕਿਹਾ, ਭਾਈ ਬਾਲਾ, ਉਸ ਪਰਬਤ ਕਾ ਨਾਮ ਨਿਰਬਿਕਾਰ ਹੈ। ਤਾਂ ਫੇਰ ਮਰਦਾਨੇ ਕਿਹਾ, ਜੀ ਇੱਥੇ ਵੀ ਕੋਈ ਸਾਧ ਹੈ? ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ, ਇੱਥੇ ਸਾਧ ਕੋਈ ਨਹੀਂ, ਪਰ ਅਗਲੇ ਪਰਬਤ ਉੱਤੇ ਹੈ। ਤਾਂ ਮਰਦਾਨੇ ਆਖਿਆ, ਜੀ ਇੱਥੇ ਤਾਂ ਪੰਛੀ ਵੀ ਨਹੀਂ ਆਵਦੇ ਤੇ ਆਦਮੀ ਦੀ ਕਿਆ ਆਖੀਦੀ ਹੈ, ਅਤੇ ਖਾਵਨ ਨੂੰ ਕਿਸ ਅੱਗੇ ਆਣ ਰੱਖਿਆ ਹੈ ਜੋ ਖਾਈਏ? ਤਾਂ ਗੁਰੂ ਜੀ ਕਿਹਾ, ਮਰਦਾਨਿਆ, ਉਹ ਜੋ ਉੱਚੀ ਪਹਾੜੀ ਦੇਖਦਾ ਹੈ, ਉਸ ਉੱਪਰ ਫਲ ਪੱਕੇ ਹਨ ਅਤੇ ਜਿਤਨੀ ਖੁਸ਼ੀ ਆਉਂਦੀ ਹੈ ਉਤਨੇ ਖਾਏ ਆਓ ਅਤੇ ਤੋੜ ਵੀ ਲਿਆਓ। ਤਾਂ ਮਰਦਾਨਾ ਕਿਆ ਦੇਖੇ, ਜੋ ਕੁਦਰਤ ਦੇ ਬ੍ਰਿਛ ਫਲੇ ਹੋਏ ਹਨ। ਤਾਂ ਮਰਦਾਨਾ ਤੋੜ ਤੋੜ ਲੱਗਾ ਖਾਵਣ, ਜੋ ਸਵਾਦ ਲੱਗੇ ਸੋ ਛੋੜ ਨਾ ਸਕੇ। ਬਹੁਤ ਖਾਧਿਓਸ ਅਤੇ ਹੋਰ ਗੁਰੂ ਜੀ ਦੇ ਅੱਗੇ ਆਣ ਰੱਖਿਓਸ। ਤਾਂ ਗੁਰੂ ਜੀ ਕਹਿਆ, ਖਾਹੋ ਭਾਈ ਬਾਲਾ। ਤਾਂ ਮੈਂ ਆਖਿਆ, ਗੁਰੂ ਜੀ ਤੁਸੀਂ ਵੀ ਖਾਓ ਤੇ ਮੈਨੂੰ ਵੀ ਦਿਓ। ਤਾਂ ਗੁਰੂ ਜੀ ਕਿਹਾ, ਕਿਉਂ ਭਾਈ ਮਰਦਾਨਾ, ਹੋਰ ਖਾਣਾ ਹੈ? ਤਾਂ ਮਰਦਾਨੇ ਕਿਹਾ, ਜੀ ਮੇਰਾ ਪੇਟ ਭਰਿਆ ਹੋਇਆ ਹੈ, ਪਰ ਇੱਕੋ ਅੱਧ ਮੈਨੂੰ ਵੀ ਦਿਓ। ਤਾਂ ਮੈਂ ਕਿਹਾ, ਗੁਰੂ ਜੀ, ਮਰਦਾਨਾ ਉੱਥੋਂ ਵੀ ਭੁੱਖਾ ਆਇਆ ਹੈ। ਤਾਂ ਮਰਦਾਨੇ ਆਖਿਆ, ਜੀ ਤੁਸੀਂ ਮੈਨੂੰ ਆਪੇ ਖਾਵਣ ਨੂੰ ਭੇਜਿਆ ਆਹਾ। ਤਾਂ ਗੁਰੂ ਜੀ ਕਿਹਾ, ਮਰਦਾਨਾ, ਅਸਾਂ ਤੈਨੂੰ ਕੀ ਆਖਿਆ ਹੈ?
ਤਾਂ ਮਰਦਾਨੇ ਆਖਿਆ, ਗੁਰੂ ਜੀ, ਤੁਸਾਂ ਤਾਂ ਕੁਝ ਨਹੀਂ ਆਖਿਆ। ਤਾਂ ਫੇਰ ਮਰਦਾਨੇ ਕਿਹਾ, ਗੁਰੂ ਜੀ, ਇਹ ਅੰਮ੍ਰਿਤ ਫਲ ਐਵੇਂ ਜਾਂਦੇ ਹੋਣਗੇ? ਇੱਥੇ ਖਾਵਣੇ ਵਾਲਾ ਤਾਂ ਕੋਈ ਨਹੀਂ। ਤਾਂ ਗੁਰੂ ਜੀ ਕਿਹਾ, ਮਰਦਾਨਿਆ, ਖਾਵਣ ਵਾਲੇ ਨਾ ਹੋਵਣ ਤਾਂ ਪੈਦਾ ਕਿਉਂ ਹੋਵਣ? ਤਾਂ ਮਰਦਾਨੇ ਆਖਿਆ, ਗੁਰੂ ਜੀ, ਇੱਥੇ ਤਾਂ ਸਾਨੂੰ ਨਜ਼ਰ ਨਹੀਂ ਆਉਂਦਾ ਅਤੇ ਜੇ ਤੁਸਾਨੂੰ ਨਜ਼ਰ ਕੋਈ ਆਉਂਦਾ ਹੈ ਤਾਂ ਦੱਸੋ ਜੀ। ਤਾਂ ਗੁਰੂ ਜੀ ਕਿਹਾ, ਮਰਦਾਨਾ, ਇਹ ਕੁਦਰਤ ਦੇ ਫਲ ਪੈਦਾ ਹੁੰਦੇ ਹਨ ਤੇ ਗੁਪਤ ਮਹਾਂਪੁਰਖ ਉਸ ਕਰਤਾਰ ਜੋ ਸਾਜੇ ਹਨ, ਉਹਨਾਂ ਦੇ ਵਾਸਤੇ ਇਹ ਫਲ ਪੈਦਾ ਕੀਤੇ ਹਨ। ਤਾਂ ਮਰਦਾਨੇ ਕਿਹਾ, ਗੁਰੂ ਜੀ, ਅਸੀਂ ਤਾਂ ਗੁਪਤ ਨਹੀਂ। ਤਾਂ ਗੁਰੂ ਜੀ ਕਿਹਾ, ਮਰਦਾਨਾ, ਪੂਰਨ ਪੁਰਖਾਂ ਵਿੱਚ ਤੇ ਗੁਪਤਾਂ ਵਿੱਚ ਭੇਦ ਕੋਈ ਨਹੀਂ। ਤਾਂ ਮਰਦਾਨੇ ਕਿਹਾ, ਜੀ ਹੁਣ ਇੱਥੇ ਹੀ ਰਹੋ। ਤਾਂ ਗੁਰੂ ਜੀ ਕਿਹਾ, ਮਰਦਾਨਿਆ, ਸਵਾਦ ਲੱਗਾ ਈ? ਤਾਂ ਮਰਦਾਨੇ ਕਿਹਾ, ਜੀ ਉੱਥੇ ਕਿਆ ਕਰਨਾ ਹੈ ਤੇ ਇੱਥੇ ਕਿਆ ਨਹੀਂ ਕਰਨਾ? ਤਾਂ ਫਿਰ ਮਰਦਾਨੇ ਕਿਹਾ, ਗੁਰੂ ਜੀ, ਹੁਣ ਅੱਗੇ ਚੱਲੋ। ਬੋਲੋ ਭਾਈ ਜੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।